Punjab university Chandigarh ਦਾ ਮਸਲਾ ਲਗਾਤਾਰ ਭਖਦਾ ਜਾ ਰਿਹਾ। ਵਾਰਿਸ ਪੰਜਾਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਪਹੁੰਚ ਕੇ ਸੰਘਰਸ਼ ਨੂੰ ਹਮਾਇਤ ਦਿੱਤੀ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਹੋਂਦ ਨੂੰ ਮਿਟਾਉਣ ਲਈ ਕੇਂਦਰ ਸਰਕਾਰ ਵੱਲੋਂ ਖੋਹੇ ਜਾ ਰਹੇ ਹੱਕ ਬਰਦਾਸ਼ਤ ਨਹੀਂ ਕੀਤੇ ਜਾਣਗੇ। ਉਹਨਾਂ ਇਲਜ਼ਾਮ ਲਾਉਂਦਿਆਂ ਕਿਹਾ ਕਿ ਪੰਜਾਬ ਦੀ ਰਾਜਧਾਨੀ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਰੱਖਣ ਵੇਲੇ ਵਿੱਢੀ ਗਈ ਚਾਲ ਸੂਬੇ ਦੀਆਂ ਸ਼ਕਤੀਆਂ ਦੇ ਕੇਂਦਰੀਕਰਨ ਤੋਂ ਹੁੰਦੇ ਹੋਏ ਅੱਜ ਪੰਜਾਬ ਦੀਆਂ ਪਬਲਿਕ ਸੰਸਥਾਵਾਂ ਦੇ ਕੇਂਦਰੀਕਰਨ ਤੇ ਪਹੁੰਚ ਗਈ ਹੈ। ਉਹ ਸੰਸਥਾਵਾਂ ਜੋ ਚਲਾਈਆਂ ਵੀ ਪੰਜਾਬੀਆਂ ਨੇ ਆਪਣੇ ਪੱਲਿਓਂ ਪੈਸੇ ਲਗਾ ਕੇ ਸਨ। ਭਾਖੜਾ ਡੈਮ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਦੀ ਆਖਰੀ ਚਾਲ ਕੇਂਦਰ ਦੁਆਰਾ ਚੱਲ ਦਿੱਤੀ ਗਈ ਹੈ। ਹੁਣ ਆਪਣੀ ਸਾਂਭੀ ਵਿਰਾਸਤ ਨੂੰ ਇਸ ਹਮਲੇ ਤੋਂ ਬਚਾਉਣ ਲਈ, ਸੰਭਾਲਣ ਲਈ, ਇਸ ਦੀ ਹੋਂਦ ਨੂੰ ਬਰਕਰਾਰ ਰੱਖਣ ਲਈ ਹਿੱਕ ਡਾਹ ਕੇ ਲੜਨ ਦਾ ਸਮਾਂ ਆ ਗਿਆ ਹੈ।
ਆ ਜਿਹੜੀ ਕੇਂਦਰ ਸਰਕਾਰ ਦੀਆਂ ਪੰਜਾਬ ਮਾਰੂ ਪਾਲਿਸੀਆਂ ਤਹਿਤ ਜਿਹੜੀ ਪੰਜਾਬ ਯੂਨੀਵਰਸਿਟੀ, ਜਿਹੜੀ ਸਾਡੀ ਇੱਕ ਬੜੀ ਇਤਿਹਾਸਕ, ਸਾਡਾ ਇਤਿਹਾਸ ਜੁੜਿਆ ਹੋਇਆ, ਸਾਡੀ ਬੜੀ ਵਿਰਾਸਤ ਹੈ, ਇਹਨੂੰ ਆਪਣੇ ਹੱਥਾਂ 'ਚ ਲੈ ਕੇ ਆਪਣੇ ਅਨੁਸਾਰ ਚਲਾਉਣ, ਪੰਜਾਬ ਦਾ ਹੱਕ ਤੋਂ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ, ਉਹਦੇ ਵਾਸਤੇ ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਾ ਹੋਇਆ, ਅਸੀਂ ਉਹਦਾ ਪੂਰਨ ਸਮਰਥਨ ਕਰਦੇ ਹਾਂ। ਤੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ, ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਸਾਡੀ ਪੰਜਾਬ ਦੀ ਹੋਂਦ ਹਸਤੀ ਦਾ ਸਵਾਲ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਆਪਸੀ ਮਤਭੇਦ ਭੁਲਾ ਕੇ ਇਸ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਆ। ਤੇ ਜੋ ਯੂਨੀਵਰਸਿਟੀ ਦੇ ਇਹ ਜੁਝਾਰੂ ਯੋਧਿਆਂ ਨੇ ਦਸ ਤਰੀਕ ਦੀ ਕਾਲ ਦਿੱਤੀ ਆ ਵੱਡੇ ਪੱਧਰ ਤੇ ਇਕੱਠ ਇਕੱਠ ਦੀ, ਉਹਦੇ 'ਚ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਸਭ ਬਾਕੀ ਸਾਰੇ ਰੁਝੇਵਿਆਂ ਨੂੰ ਇੱਕ ਦਿਨ ਵਾਸਤੇ ਛੱਡ ਕੇ ਤੇ ਇਹ ਵੱਡੇ ਪੱਧਰ ਤੇ ਇਕੱਠ ਕਰੀਏ, ਇਹਨਾਂ ਨੌਜਵਾਨਾਂ ਦਾ ਸਾਥ ਦਈਏ, ਇਹ ਯੂਨੀਵਰਸਿਟੀ ਨੂੰ ਬਚਾਈਏ, ਕਿਉਂਕਿ ਸਾਡੇ ਦਿਨ ਬ ਦਿਨ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਦਿਨ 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 ਬ ਦਿਨ ਸਾਡੇ ਹੱਕ ਖੋਹੇ ਜਾ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਆਪਾਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬ ਪੰਜਾਬ ਦੀਆਂ ਜਿਹੜੀਆਂ ਸੰਸਥਾਵਾਂ ਕੇਂਦਰ ਧੱਕੇ ਨਾਲ ਸਾਡੇ ਕੋਲ ਖੋਹ ਰਿਹਾ, ਧੱਕੇ ਨਾਲ ਉੱਤੇ ਆਪਣੀ ਮਨਮਰਜ਼ੀ ਚਲਾ ਰਿਹਾ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ, ਕਿਉਂਕਿ ਇਹ ਸਾਡੀ ਬਹੁਤ ਜ਼ਰੂਰੀ ਹੈ ਇਸ ਵੇਲੇ। ਇਹ ਇਸ ਕਰਕੇ ਇਹਨਾਂ ਮੈਂ ਸਾਰੀਆਂ ਅਪੀਲ ਕਰਦਾ ਕਿ ਵੱਡੇ ਪੱਧਰ ਤੇ ਉਦੋਂ ਸਾਰੇ ਜਣੇ ਹਾਜ਼ਰੀ ਲਵਾਓ।
ਉਧਰ ਅਕਾਲੀ ਆਗੂ ਬੰਟੀ ਰੋਮਾਣਾ ਨੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਆਰਐਸਐਸ ਸਿੱਖਿਆ ਤੇ ਕੰਟਰੋਲ ਕਰਨਾ ਚਾਹੁੰਦੀ ਹੈ ਤਾਂ ਜੋ ਆਪਣੀ ਮਰਜ਼ੀ ਦਾ ਬੱਚਿਆਂ ਨੂੰ ਇਤਿਹਾਸ ਪੜ੍ਹਾ ਸਕਣ।
ਇਹ ਯੂਨੀਵਰਸਿਟੀ ਇੱਕ ਵਿਲੱਖਣ ਯੂਨੀਵਰਸਿਟੀ ਸੀ। ਦੇਸ਼ ਭਰ ਦੇ ਵਿੱਚ ਕੱਲੀ ਪੰਜਾਬ ਯੂਨੀਵਰਸਿਟੀ ਹੈ ਜਿਹਦੇ 'ਚ ਇੱਕ ਇਲੈਕਟਿਡ ਸੈਨੇਟ ਤੇ ਸਿੰਡੀਕੇਟ ਹੈ, ਤੇ ਉਹ ਸੈਨੇਟ ਤੇ ਸਿੰਡੀਕੇਟ ਜਿਹੜੀ ਹੈ ਕੰਪਲੀਟ ਪਾਵਰਸ ਇੰਜੋਏ ਕਰਦੀ ਹੈ। ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਓਵਰਰੂਲ ਕਰਨ ਦੀ ਵੀ ਪਾਵਰ ਇਸ ਸੈਨੇਟ ਤੇ ਸਿੰਡੀਕੇਟ ਕੋਲੇ। ਉਸ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ, ਐਕਸ ਸਟੂਡੈਂਟਸ ਜਿਹੜੇ ਇਹ ਇੱਥੋਂ ਪੜ੍ਹ ਕੇ ਜਾਂਦੇ ਆ, ਉਹ ਚੁਣ ਕੇ ਆਉਂਦੇ ਆ ਗ੍ਰੈਜੂਏਟ ਕਨਸਟੀਟਿਊਂਸੀ ਚੋਂ, ਤੇ ਪੰਜਾਬ ਨਾਲ ਅਫੀਲੀਏਟਡ, ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਜਿਹੜੇ ਕਾਲਜਸ ਹੈ, ਉਹਨਾਂ ਚੋਂ ਪੰਜਾਬ ਭਰ ਚੋਂ ਟੀਚਰਸ ਚੁਣ ਕੇ ਆਉਂਦੇ ਆ, ਜਿਹੜੇ ਇੱਥੇ ਪੰਜਾਬ ਦੀ, ਪੰਜਾਬ ਦੇ ਬੱਚਿਆਂ ਦੀ, ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਆ। Any decision that is anti Punjab, ਉਹਨੂੰ ਅਪੋਜ਼ ਕਰਨ ਦਾ ਕੰਮ ਸਾਡੇ ਸੈਨੇਟ ਤੇ ਸਿੰਡੀਕੇਟ ਦੇ ਇਲੈਕਟਿਡ ਮੈਂਬਰਸ ਕਰਦੇ ਸੀ। ਉਹਨਾਂ ਦੀ ਆਪੋਜੀਸ਼ਨ ਕਾਰਨ ਜੋ ਬੀਜੇਪੀ ਆਰਐਸਐਸ ਆਪਦਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ, ਉਹਦੇ 'ਚ ਦਿੱਕਤਾਂ ਆ ਰਹੀਆਂ ਸੀ। ਜਿਹੜਾ ਹੁਣ ਨੋਟੀਫਿਕੇਸ਼ਨ ਕੀਤਾ ਹੈ, ਇਹ ਯਤਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਇਆ ਸੀ, ਜਦੋਂ ਇੱਕ ਯੂਜੀਸੀ ਨੇ ਚਿੱਠੀ ਲਿਖ ਕੇ ਵਾਈਸ ਚਾਂਸਲਰ ਨੂੰ ਕਿਹਾ ਸੀ ਕਿ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਾਓ ਤੇ ਯੂਨੀਵਰਸਿਟੀ ਦੇ ਕੈਰੈਕਟਰ ਦੇ ਵਿੱਚ ਚੇਂਜਸ ਲਿਆਓ। ਵਾਈਸ ਚਾਂਸਲਰ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਇੱਕ ਵੀ ਪੰਜਾਬ ਦਾ ਮੈਂਬਰ ਨਹੀਂ ਪਾਇਆ, ਤੇ ਇਹੀ ਚੀਜ਼ਾਂ ਉਦੋਂ ਰეკਮੈਂਡ ਕੀਤੀਆਂ ਕਿ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ, ਉਹਦਾ ਇਲੈਕਟਿਡ ਕੈਰੈਕਟਰ ਚੇਂਜ ਕਰਕੇ ਉਹਦਾ ਨੋਮੀਨੇਟਿਡ ਕੈਰੈਕਟਰ ਕਰ ਦਿਓ, ਸਾਰੇ ਮੈਂਬਰ ਵਾਈਸ ਚਾਂਸਲਰ ਨੋਮੀਨੇਟ ਕਰੇਗਾ, ਤੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਜੂਰਿਸਡਿਕਸ਼ਨ ਹੈ, ਉਹਦੇ ਵਿੱਚ ਵੀ ਤਬਦੀਲੀਆਂ ਲਿਆਂਦੀਆਂ ਉਦੋਂ। ਇਸੇ ਤਰ੍ਹਾਂ ਰੋਸ ਉੱਠਿਆ, ਲੋਕਾਂ ਦੇ ਵਿੱਚ ਵਿਰੋਧ ਹੋਇਆ, ਸੈਨੇਟ ਸਿੰਡੀਕੇਟ ਦੇ ਵਿੱਚ ਰੌਲਾ ਪਾਇਆ। ਉਦੋਂ ਵੀ ਅਸੀਂ ਗੱਲ ਕਰ ਰਹੇ ਸੀ, ਇੱਥੇ ਆਏ ਸ਼੍ਰੋਮਣੀ ਅਕਾਲੀ ਦਲ ਨੇ, ਖੇਤਰੀ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੜਾਈ ਲੜੀ, ਉਹ ਨੋਟੀਫਿਕੇਸ਼ਨ ਵਿਡਰਾਅ ਹੋਇਆ। ਹੁਣ ਨੋਟੀਫਿਕੇਸ਼ਨ ਸਿੱਧਾ ਇਹਨਾਂ ਨੇ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਕਰਤਾ। ਪਹਿਲਾਂ ਤਾਂ ਇਲੀਗੈਲਿਟੀ ਇਹੀ ਹੈ ਕਿ ਮਿਨਿਸਟਰੀ ਆਫ ਐਜੂਕੇਸ਼ਨ the jurisdiction ਨਹੀਂ ਹੈ, this is an inter state body, ਉਹ ਲਾਗੂ ਨਹੀਂ ਕਰ ਸਕਦੇ ਇੱਥੇ। ਹੁਣ ਜਿਹੜੀਆਂ ਇਹ ਚੇਂਜਸ ਹੈ, ਇਹਦੇ 'ਚ ਮਨਸ਼ਾ ਕੀ ਹੈ ਕੇਂਦਰ ਸਰਕਾਰ ਦੀ, ਤੁਸੀਂ ਪੁੱਛੋਗੇ, ਜਾਂ ਆਰਐਸਐਸ ਦੀ ਮਨਸ਼ਾ ਕੀ ਹੈ? ਮਨਸ਼ਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਕੰਟਰੋਲ ਕਰਨਾ, ਆਪ ਦਾ ਏਜੰਡਾ, ਆਪ ਦਾ ਕਰਿਕੂਲਮ, ਆਪ ਦਾ ਸਿਲੇਬਸ ਲਾਗੂ ਕਰਨਾ, ਤਾਂ ਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਉਹ ਪੜ੍ਹ ਸਕੇ ਜੋ ਉਹ ਪੜ੍ਹਾਉਣਾ ਚਾਹੁੰਦੇ ਹੈ, ਇਤਿਹਾਸ ਉਸ ਤਰ੍ਹਾਂ ਦਾ ਪੜ੍ਹ ਸਕੇ ਜਿਸ ਤਰ੍ਹਾਂ ਦਾ ਉਹ ਪੜ੍ਹਾਉਣਾ ਚਾਹੁੰਦੇ ਹੈ। ਅਨੇਕਾਂ ਉਦਾਹਰਨਾਂ ਆਪਾਂ ਹਿੰਦੁਸਤਾਨ 'ਚ ਦੇਖ ਰਹੇ ਹਾਂ ਕਿ ਸਾਊਥ ਇੰਡੀਆ 'ਚ ਸਰਕਾਰਾਂ ਨੇ ਵਿਰੋਧ ਕੀਤਾ ਹੈ, ਜਿੱਥੇ ਇਤਿਹਾਸ ਨੂੰ ਤੋੜ ਮਰੋੜ ਕੇ ਆਪਦੀ ਕਨਵੀਨੀਅੰਸ ਮੁਤਾਬਕ, ਆਪਦੀ ਸੋਚ ਮੁਤਾਬਕ ਇਹ ਆਰਐਸਐਸ ਵਾਲੇ ਪੇਸ਼ ਕਰ ਰਹੇ ਹੈ। ਦੂਸਰੀ ਚੀਜ਼, Senate and syndicate being ਸੁਪਰੀਮ ਬਾਡੀਜ਼ ਉਹ ਸਿਲੈਕਸ਼ਨ ਕਮੇਟੀ ਦਾ ਵੀ ਕੰਮ ਕਰਦੀਆਂ। ਜਿੰਨੇ ਪੰਜਾਬ ਯੂਨੀਵਰਸਿਟੀ ਦੇ ਕਾਲਜਸ ਹੈ, ਉਹਨਾਂ 'ਚ ਪ੍ਰਿੰਸੀਪਲ ਕੌਣ ਲੱਗਣਗੇ, ਉਹਨਾਂ 'ਚ ਪ੍ਰੋਫੈਸਰ ਕਿਹੜੇ ਅਪਾਇੰਟ ਹੋਣਗੇ, ਉਹ ਸਾਰਾ ਕੰਮ ਵੀ ਸੈਨੇਟ ਤੇ ਸਿੰਡੀਕੇਟ ਕਰਦੀ ਹੈ। ਦੋ ਸੌ ਤੋਂ ਵੱਧ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਹੈ। ਦੋ ਲੱਖ ਤੋਂ ਵੱਧ ਬੱਚਾ ਪੰਜਾਬ ਯੂਨੀਵਰਸਿਟੀ ਦੇ ਉਹਨਾਂ ਕਾਲਜਸ ਦੇ ਵਿੱਚ ਪੰਜਾਬ ਦਾ ਬੱਚਾ ਪੜ੍ਹਦਾ ਹੈ। ਜੇ ਤੁਸੀਂ ਕੀ ਕਿ ਕੋਰਸਪੋਂਡੈਂਸ ਵਾਲੇ ਪਾ ਲਓ ਵਿੱਚ, ਤਾਂ ਤਿੰਨ ਚਾਰ ਲੱਖ ਬੱਚਾ ਪੰਜਾਬ ਯੂਨੀਵਰਸਿਟੀ ਦੇ ਕੋਰਸਸ ਰਾਹੀਂ ਪੜ੍ਹ ਰਿਹਾ ਹੈ। ਉਹ ਦੋ ਲੱਖ ਬੱਚੇ ਨੂੰ ਜਾਂ ਤਿੰਨ ਚਾਰ ਲੱਖ ਬੱਚੇ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦੀ ਮਨਸ਼ਾ ਹੈ ਕਿ ਅਸੀਂ ਆਪਦਾ ਏਜੰਡਾ ਨੌਜਵਾਨ ਪੀੜ੍ਹੀ ਤੱਕ ਉਹਨਾਂ ਦਾ ਬ੍ਰੇਨ ਵਾਸ਼ ਇਸ ਤਰ੍ਹਾਂ ਕਰ ਦਈਏ ਪੜ੍ਹਾ ਪੜ੍ਹਾ ਕੇ ਕਿ ਉਹ ਬੀਜੇਪੀ ਆਰਐਸਐਸ ਦੇ ਏਜੰਡੇ ਤੇ ਚੱਲਣ। ਇਹ ਕੰਮ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ, because ਇਹ ਕੱਲਾ ਇੱਕ ਫੈਸਲਾ ਨਾ ਸਮਝਿਓ ਜਾਂ ਇਹਨੂੰ ਨੋਟੀਫਿਕੇਸ਼ਨ ਨਾ ਸਮਝਿਓ, ਇਹ ਪੰਜਾਬ ਦੀ ਪਹਿਚਾਨ ਤੇ ਵਾਰ ਹੈ। ਪੰਜਾਬ ਦੀ ਆਵਾਜ਼ ਜਿਹੜੀ ਹੈ ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ। ਇਹਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ, ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ, ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਹੁੰਦਿਆਂ ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ।
ਇਸ ਤੋਂ ਇਲਾਵਾ ਸਾਬਕਾ ਮੁੱਖ ਮੰਤਰੀ ਚੰਨੀ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਹੌਲੀ-ਹੌਲੀ ਕਰਕੇ ਵੱਖ-ਵੱਖ ਪੰਜਾਬ ਦੇ ਅਦਾਰਿਆਂ ਤੇ ਕਬਜ਼ਾ ਕੀਤਾ ਜਾ ਰਿਹਾ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਖੁਲਾਸੇ ਕੀਤੇ ਨੇ, ਉਹ ਵੀ ਸੁਣ ਲੈਂਦੇ ਹਾਂ।
ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ। ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ, ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਅਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕੇ ਚਲਾਉਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ 'ਤੇ ਪਿਆ।
ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮ ਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਣ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ।
ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਜੰਗ ਦਾ ਮੈਦਾਨ ਬਣਾਉਣ ਤੋਂ ਗੁਰੇਜ਼ ਕਰੇ। ਉਹਨਾਂ ਆਖਿਆ ਕਿ ਸਰਕਾਰ ਵੱਲੋਂ ਸਿੰਡੀਕੇਟ ਅਤੇ ਸੈਨੇਟ ਸੰਬੰਧੀ ਜਾਰੀ ਕੀਤੇ ਨੋਟੀਫਿਕੇਸ਼ਨ ਰੱਦ ਕਰਨ ਸੰਬੰਧੀ ਆਇਆ ਪੱਤਰ ਪੰਜਾਬ ਦੇ ਲੋਕਾਂ ਨੂੰ ਚਿੜਾਉਣ ਅਤੇ ਭਰਮ ਭੁਲੇਖੇ ਪੈਦਾ ਕਰਨ ਵਾਲਾ ਹੈ। ਉਹਨਾਂ ਆਖਿਆ ਕਿ ਭਾਰਤ ਸਰਕਾਰ ਆਪਣਾ ਸਟੈਂਡ ਸਪਸ਼ਟ ਕਰਦਿਆਂ ਇਸ ਨੋਟੀਫਿਕੇਸ਼ਨ ਨੂੰ ਮੁੱਢੋਂ ਰੱਦ ਕਰੇ। ਚੰਦੂਮਾਜਰਾ ਨੇ ਆਖਿਆ ਕਿ ਪੰਜਾਬ ਦੇ ਲੋਕ ਯੂਨੀਵਰਸਿਟੀ ਦੀ ਗੈਰ ਜਮਹੂਰੀ ਸ਼ਕਲ ਕਦੇ ਬਰਦਾਸ਼ਤ ਨਹੀਂ ਕਰਨਗੇ।